ਸਿੱਧੀ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ, ਸਾਡਾ ਤਾਂ ਘਰ ਹੈ, ਕਾਂਗਰਸੀਆਂ ਦਾ ਘਰ ਨਹੀਂ ਹੈ। ਉਹਨਾਂ ਨੂੰ ਹੁਕਮ ਆਉਂਦੇ ਆ ਦਿੱਲੀੋਂ। ਬੀਜੇਪੀ ਦਾ ਘਰ ਨਹੀਂ ਹੈ, ਝਾੜੂ ਵਾਲਿਆਂ ਦਾ ਪੰਜਾਬ ਘਰ ਨਹੀਂ ਹੈ, ਉਹਨਾਂ ਵਾਸਤੇ ਆ ਗੈਸਟ ਹਾਊਸ ਹੈ, ਜਦੋਂ ਆਉਂਦੇ ਆ ਸੈਰ ਕਰਨ ਵਾਸਤੇ। ਅਕਾਲੀ ਦਲ ਵਾਸਤੇ ਆ ਘਰ ਹੈ, ਸਾਡੇ ਵਾਸਤੇ ਆ ਜਾਨ ਹੈ। ਪੰਜਾਬ ਦੇ ਲੋਕ ਵਾਸਤੇ ਅਸੀਂ ਮਰ ਵੀ ਸਕਦੇ ਹਾਂ, ਕੁਝ ਵੀ ਕਰ ਸਕਦੇ ਹਾਂ। ਤਾਈਓ ਤੁਸੀਂ ਦੇਖਿਆ, ਜਦੋਂ ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਉਦੋਂ ਹੀ ਤਰੱਕੀ ਹੁੰਦੀ ਹੈ। ਉਦੋਂ ਹੀ ਦੇਖੋ, ਸੇਵਾ ਕੇਂਦਰ ਤੋਂ ਲੈ ਕੇ, ਸਾਂਝ ਕੇਂਦਰ ਤੋਂ ਲੈ ਕੇ, ਸਕੂਲਾਂ ਤੋਂ ਲੈ ਕੇ, ਕਾਲਜ ਤੋਂ ਲੈ ਕੇ, ਏਮਸ ਤੋਂ ਲੈ ਕੇ ਕਿੰਨੀਆਂ ਕਿੰਨੀਆਂ ਚੀਜ਼ਾਂ ਬਣੀਆਂ, ਸਾਰੀਆਂ ਹੀ ਅਕਾਲੀ ਦਲ ਦੇ। ਇੱਕ ਵੀ ਨਿਸ਼ਾਨੀ, ਮੈਂ ਕਹਿੰਦਾ ਤੁਸੀਂ ਘਰੇ ਚੱਲ ਜਾਓ, ਇੱਕ ਵੀ ਨਿਸ਼ਾਨੀ ਤੁਹਾਨੂੰ ਝਾੜੂ ਵਾਲਿਆਂ ਦੀ ਜਾਂ ਕਾਂਗਰਸ ਦੀ ਨਹੀਂ ਮਿਲੂਗੀ। ਪਿਛਲੇ 40 ਸਾਲ ਦਾ ਇਤਿਹਾਸ ਦੇਖ ਲਓ, ਜੋ ਕੁਝ ਵੀ ਬਣਿਆ ਤੁਹਾਡੀ ਆਪਣੀ ਪਾਰਟੀ ਨੇ ਬਣਾਇਆ, ਕਿਉਂਕਿ ਸਾਡਾ ਆ ਘਰ ਹੈ।